ਸਿੱਟ ਦਿਆਂ?
ਸਿੱਟ ਦੇ।
ਟੁੱਟਦਾ ਤਾਂ ਨਹੀਂ?
ਮੈਂ ਕਿਹਾ ਮੇਰੀ ਗਰੰਟੀ ਆ।
ਜੇ ਟੁੱਟ ਗਿਆ?
ਮੈਂ ਕਿਹਾ ਕੋਈ ਪੈਸਾ ਨਹੀਂ।
ਸ਼ਰਤ ਲਾਉਂਗਾ ਮੈਂ।
ਲੱਗ ਗਈ।
ਪੰਜ ਹਜ਼ਾਰ ਰੁਪਏ ਲਾਉਂਗਾ ਜੇ ਟੁੱਟ ਗਿਆ।
ਮੈਂ ਕਿਹਾ ਜਮਾਂ ਲਾਈਵ ਦੇਉ।
ਇਹ
ਕਰ ਚੈੱਕ ਬਾਈ।
ਲੈ ਵੀ ਮਿੱਤਰੋ, ਸੀਮੈਂਟਡ ਜਾਲੀਆਂ ਬਣਾਉਂਦਾ ਬਾਈ, ਬਾਕੀ ਕੀ ਕੀ ਹੋਰ ਆਈਟਮਾਂ ਬਣਾਉਂਦਾ, ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਵੀ ਸਿੱਧੂ ਮੂਸੇ ਵਾਲੇ ਨੇ ਆਸੇ-ਪਾਸੇ ਕੋਠੀ ਦੇ ਜਿਹੜੀਆਂ ਜਾਲੀਆਂ ਲਵਾਈਆਂ ਨੇ, ਉਹਦੇ ਨਾਲ ਦੀਆਂ ਜਾਲੀਆਂ ਪਿੰਡ-ਪਿੰਡ, ਸ਼ਹਿਰ-ਸ਼ਹਿਰ, ਜੰਮੂ ਕਸ਼ਮੀਰ ਤੱਕ ਪਹੁੰਚਾ ਦੇਣੀਆਂ ਨੇ, ਮਾਨਸਾ ਤੋਂ ਲੈ ਕੇ ਚਾਰੇ ਪਾਸੇ। ਹੁਣ ਤੁਹਾਨੂੰ ਦਿਖਾਉਂਦੇ ਡੈਮੋ ਵੀ ਜਾਲੀਆਂ ਆਪਣੇ ਕੋਲੇ ਕਿਹੜੀਆਂ-ਕਿਹੜੀਆਂ ਨੇ ਤੇ ਹੋਰ ਕੀ ਕੀ ਆਈਟਮਾਂ ਮਿਲਦੀਆਂ ਨੇ। ਵੀ ਜੰਮੂ ਕਸ਼ਮੀਰ ਤੱਕ ਮਾਨਸਾ ਤੋਂ ਲੈ ਕੇ ਕਿਸੇ ਨੂੰ ਹੋਰ ਕਿਤੇ ਜਾਲੀਆਂ ਨਹੀਂ ਮਿਲੀਆਂ?
ਨਹੀਂ, ਜਾਲੀਆਂ ਤਾਂ ਮਿਲੀਆਂ ਵੀਰੇ, ਪਰ ਆਪਣੇ ਨਾਲ ਦੀ ਕੁਆਲਿਟੀ ਤੇ ਡਿਜ਼ਾਈਨ ਨਹੀਂ ਮਿਲੇ।
ਅੱਛਾ,
ਚੈੱਕ ਕਰੋ ਡਿਜ਼ਾਈਨ ਤੁਸੀਂ ਆਪਣੇ।
ਅੱਛਾ, ਇਹਦੇ ਵਿੱਚ ਤੁਸੀਂ ਇਹੋ ਜਿਹਾ ਪਾਉਨੇ ਕੀ ਹੋ ਵੀ ਜਿਹੜਾ ਤੁਸੀਂ ਕੁਆਲਿਟੀ ਦੀ ਗੱਲ ਕੀਤੀ ਹੈ?
ਆਪਾਂ ਪਾਉਨੇ ਆ ਵੀਰੇ ਜੀਰਾ ਬਜਰੀ ਤੇ ਆਪਣਾ ਬਣਿਆ ਕ੍ਰੈਸ਼ਰ, ਅਸੀਂ ਆਪ ਜਾ ਕੇ ਕਟਵਾ ਕੇ ਲੈ ਕੇ ਆਉਣੇ ਆ, ਠੀਕ ਹੈ ਨਾ?
ਜੀਰਾ ਬਜਰੀ, ਠੀਕ ਹੈ, ਠੀਕ ਹੈ।
ਤੇ ਆਹ ਡਿਜ਼ਾਈਨ ਨੇ ਤੇ ਤੁਹਾਨੂੰ ਮੈਂ ਮਟੀਰੀਅਲ ਵੀ ਚੈੱਕ ਕਰਾ ਦਿੰਦਾ।
ਅੱਛਾ, ਮਟੀਰੀਅਲ ਆਪਣੇ ਕੋਲੇ ਕੀ ਕੀ ਹੈਗਾ?
ਆਹ ਸੀ ਬਜਰੀ, ਜੀਰਾ ਬਜਰੀ ਵੀਰੇ।
ਠੀਕ।
ਇਹ ਆ ਦੂਜੀ ਬਜਰੀ ਨਾਲੋਂ ਕੋਸਟਲੀ ਪੈਂਦੀ ਹੈ, ਤੁਸੀਂ ਚੈੱਕ ਕਰੋ। ਪਈ ਆ ਨਾ?
ਅੱਛਾ, ਇਹਨੂੰ ਜੀਰਾ ਬਜਰੀ ਕਹਿੰਦੇ ਆ।
ਹਾਂ, ਪਈ ਆ ਨਾ, ਜਿਵੇਂ ਚੰਗੇ ਹਲਵਾਈ ਨੇ ਮਦਾਨਾ ਬਣਾਇਆ ਹੁੰਦਾ,
ਹਾਂ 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 ਦੋਸਤੋ, ਆਹ ਦੇਖ ਲਓ, ਇਹਨੂੰ ਕਹਿੰਦੇ ਜੀਰਾ ਬਜਰੀ ਤੇ ਕਹਿੰਦੇ ਕਾਸਟਲੀ ਹੁੰਦੀ ਹੈ ਇਹ, ਇਸ ਕਰਕੇ ਤੁਹਾਡੀ ਜਿਹੜੀ ਕੁਆਲਿਟੀ ਆ ਮੂੰਹੋਂ ਬੋਲਦੀ ਹੈ।
ਮੂੰਹੋਂ ਬੋਲਦੀ ਆ। ਆ ਆਪਣਾ ਕ੍ਰੈਸ਼ਰ।
ਠੀਕ ਹੈ, ਇਹ ਕ੍ਰੈਸ਼ਰ ਹੈਗਾ।
ਹਾਂਜੀ, ਤੇ ਆਪਾਂ ਪਾਵਿਆਂ 'ਚ ਪਾਉਣੇ ਆ ਫਾਈਬਰ ਦਾ ਸਰੀਆ ਤੇ ਫਾਈਬਰ ਦੀ ਤਾਰ।
ਠੀਕ ਹੈ, ਫਾਈਬਰ ਦਾ ਸਰੀਆ ਤੇ ਫਾਈਬਰ ਦੀ ਤਾਰ।
ਤਾਰ
ਤਾਂ ਦੋਸਤੋ, ਜਿਹੜਾ ਤੁਸੀਂ ਸਕਰੀਨ ਤੇ ਚੱਲਦਾ ਦੇਖ ਰਹੇ ਹੋ, ਫਾਈਬਰ ਦਾ ਸਰੀਆ ਤੇ ਫਾਈਬਰ ਦੀ ਤਾਰ, ਇਹਨਾਂ ਜਿਹੜੀ ਕੁਆਲਿਟੀ ਆ ਉਹਦੀ ਖਾਸੀਅਤ ਹੈ ਵੀ ਫਾਈਬਰ ਦਾ ਸਰੀਆ ਤੇ ਫਾਈਬਰ ਦੀ ਤਾਰ ਹੀ ਪਾਉਂਦੇ ਨੇ ਮਟੀਰੀਅਲ 'ਚ। ਬਾਕੀ ਹੋਰ ਆਪਣੇ ਕੋਲੇ ਕੀ ਕੀ ਆਈਟਮਾਂ ਤਿਆਰ ਹੁੰਦੀਆਂ ਨੇ?
ਆਪਣੇ ਕੋਲੇ ਕਿਸੇ ਕਿਸਮ ਦੀ ਜਾਲੀ ਜੇ ਕੋਈ ਅਗਲਾ ਆਪ ਦਾ ਡਿਜ਼ਾਈਨ ਲਿਆ ਕੇ ਤਿਆਰ ਕਰਾਉਣਾ ਚਾਹਵੇ ਤਾਂ ਕੋਲੇ ਬਹਿ ਕੇ ਵੀ ਤਿਆਰ ਕਰਾ ਸਕਦਾ ਆਪਣੇ ਤੋਂ।
ਠੀਕ ਹੈ, ਠੀਕ ਹੈ,
ਕਿਸੇ ਕਿਸਮ ਦਾ ਕੋਈ ਪਾਵਾ ਬਣਵਾਉਣਾ ਹੈ, ਰੇਲਿੰਗ, ਪਾਵਾ, ਪਿੱਲਰ, ਸੀਮੈਂਟਡ ਕੋਈ ਵੀ ਪ੍ਰੋਡਕਟ ਆਪਣੇ ਕੋਲੇ ਬਹਿ ਕੇ ਆਪਦੀ ਚੁਆਇਸ ਨਾਲ ਬੰਦਾ ਤਿਆਰ ਕਰਾ ਸਕਦਾ। ਆਪਾਂ ਸੀਮੈਂਟਡ ਪ੍ਰੋਡਕਟ ਕੋਈ ਵੀ ਆਪਾਂ ਤਿਆਰ ਕਰਕੇ ਦਿੰਦੇ ਹਾਂ। ਸਲੈਬਾਂ ਵੀ ਬਣਾਉਣੇ ਆਪਾਂ, ਛੱਤ ਪਾਉਣ ਵਾਲੀਆਂ ਸਲੈਬਾਂ ਵੀ ਬਣਾਉਣੇ।
ਠੀਕ ਹੈ। ਤਾਂ ਦੋਸਤੋ, ਇੱਥੇ ਹਰ ਆਈਟਮ ਮਿਲਦੀ ਹੈ ਸੀਮੈਂਟਡ। ਜੇ ਤੁਸੀਂ ਆਪਦੇ ਮਨਪਸੰਦ ਦੀ ਕੋਈ ਜਾਲੀ ਤਿਆਰ ਕਰਾਉਣੀ ਹੈ, ਸਲੈਬ ਤਿਆਰ ਕਰਾਉਣੀ ਹੈ, ਪਾਵੇ ਤਿਆਰ ਕਰਾਉਣੇ ਹੈ, ਕੋਈ ਡਿਜ਼ਾਈਨਰ ਹੋਰ ਆਈਟਮ ਤਿਆਰ ਕਰਾਉਣੀ ਹੈ, ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਤਾਂ ਫਿਰ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਪਤਾ ਨੋਟ ਕਰ ਲਓ ਜੀ, ਪਹੁੰਚਣਾ ਕਿੱਥੇ ਹੈ। ਇਹ ਹੈ ਮਾਨਸਾ ਬਰਨਾਲਾ ਕੈਂਚੀਆਂ ਚੌਂਕ। ਆਪਾਂ ਪਹਿਲਾਂ ਤੁਹਾਨੂੰ ਪੂਰਾ ਚੌਂਕ ਘੁੰਮ ਕੇ ਦਿਖਾਵਾਂਗੇ। ਇਹ ਆ ਆਪਾਂ ਸਾਰਾ ਚੌਂਕ ਘੁੰਮ ਲਿਆ ਜੀ। ਹੁਣ ਆਪਾਂ ਚੱਲਾਂਗੇ ਭੀਖੀ ਰੋਡ ਤੇ, ਥੋੜ੍ਹੀ ਜਿਹੀ ਦੂਰ ਜਾ ਕੇ ਚੱਲਦੇ ਰਹਾਂਗੇ, ਚੱਲਦੇ ਰਹਾਂਗੇ, ਚੱਲਦੇ ਰਹਾਂਗੇ। ਮਨਸੁਖ ਦਾ ਢਾਬਾ ਟੱਪ ਕੇ ਥੋੜ੍ਹੀ ਜਿਹੀ ਦੂਰ ਜਾ ਕੇ ਆ ਆ ਗਿਆ ਜੀ ਜੀਓ ਦਾ ਪੰਪ, ਤੇ ਜੀਓ ਦੇ ਪੰਪ ਦੇ ਸਾਹਮਣੇ ਦਸ਼ਮੇਸ਼ ਐਲੀਵੇਸ਼ਨ। ਆਲ ਇੰਡੀਆ ਦੇ ਵਿੱਚ ਹੋਮ ਡਿਲੀਵਰੀ ਵੀ ਕੀਤੀ ਜਾਂਦੀ ਹੈ, ਚਾਹੇ ਤੁਸੀਂ ਹਰਿਆਣੇ 'ਚ, ਚਾਹੇ ਤੁਸੀਂ ਪੰਜਾਬ 'ਚ ਕਿਤੇ ਵੀ, ਹਿਮਾਚਲ 'ਚ, ਮੈਂ ਕਹਿੰਦਾ ਜੰਮੂ ਤੱਕ ਵੀ ਡਿਲੀਵਰੀ ਕਰ ਦੇਣਗੇ। ਆਰਡਰ ਤੁਸੀਂ ਦੇ ਸਕਦੇ ਹੋ ਕਿਸੇ ਵੀ ਤਰ੍ਹਾਂ ਦੇ ਡਿਜ਼ਾਈਨ ਦੀ ਜਾਲੀ, ਪਾਵਾ, ਬਾਕੀ ਹੋਰ ਮਟੀਰੀਅਲ ਵੀ ਸੀਮੈਂਟਡ ਤੁਸੀਂ ਤਿਆਰ ਕਰਵਾ ਸਕਦੇ ਹੋ ਵਧੀਆ ਕੁਆਲਿਟੀ ਦਾ। ਬਾਕੀ ਸਕਰੀਨ ਤੇ ਨੰਬਰ ਦਿੱਤੇ ਹੋਏ ਨੇ, ਫੋਨ ਘੁਮਾਓ ਤੇ ਜਾਣਕਾਰੀ ਪਾਓ।